ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸੰਗਤ ਜੀ ਤੁਸੀਂ ਟਾਈਟਲ ਪੜ੍ਹ ਹੀ ਲਿਆ ਹੋਵੇਗਾ, ਚੁਪਹਿਰਾ ਸਾਹਿਬ ਕਿਉਂ ਵਿਰੋਧ, ਇਸ ਦਾ ਵਿਰੋਧ ਕਿਉਂ ਕਰਨਾ? ਪੜ੍ਹੀਆਂ ਤੇ ਬਾਣੀਆਂ ਜਾਂਦੀਆਂ ਨੇ। ਬਾਣੀ ਜੇ ਕੋਈ ਪੜ੍ਹਦਾ ਵਾ, ਕੋਈ ਪਖੰਡੀਆਂ ਦੇ ਡੇਰਿਆਂ ਨਾਲੋਂ ਟੁੱਟ ਕੇ ਸਤਿਗੁਰਾਂ ਦੇ ਚਰਨਾਂ ਨਾਲ ਜੁੜਦਾ, ਜਾ ਕੇ ਉੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜਦਾ ਵਾ, ਸ਼ਹੀਦਾਂ ਦਾ ਉੱਥੇ ਪਹਿਰਾ ਲੱਗਦਾ ਵਾ। ਤੁਸੀਂ ਜਾਣਦੇ ਹੋ ਸ਼ਹੀਦਾਂ ਦੇ ਪਹਿਰੇ, ਜਿਨ੍ਹਾਂ ਨੇ ਨਹੀਂ ਵੇਖੇ ਉਹ ਤੇ ਮੂਰਖਾਂ ਦੀਆਂ ਮੂਰਖਤਾ ਦੀਆਂ ਗੱਲਾਂ ਕਰਦੇ ਨੇ, ਅਤੇ ਜਿਨ੍ਹਾਂ ਨੇ ਵੇਖੇ ਨੇ ਉਹ ਤੇ ਫਿਰ ਅਜੀਬ ਹੀ ਉਹਨਾਂ ਦੀ ਅਵਸਥਾ ਹੁੰਦੀ ਆ, ਉਹ ਤੇ ਫਿਰ ਯਕੀਨ ਕਰਦੇ ਨੇ। ਬਾਣੀ ਕਦੇ ਵੀ ਪੜ੍ਹੋ, ਕਿਤੇ ਵੀ ਪੜ੍ਹੋ। ਸਿੰਘ ਤੁਸੀਂ ਜਾਣਦੇ ਹੋ ਵੀ ਜੰਗਲਾਂ 'ਤੇ ਘੋੜਿਆਂ ਦੀਆਂ ਕਾਠੀਆਂ 'ਤੇ ਵੀ ਬੈਠ ਕੇ ਬਾਣੀ ਪੜ੍ਹਦੇ ਰਹੇ ਨੇ। ਫਿਰ ਅਸੀਂ ਉਹਨਾਂ ਨੂੰ ਕਿਵੇਂ ਝੁਠਲਾ ਸਕਦੇ ਹਾਂ? ਹਰ ਹਾਲਤ ਦੇ ਵਿੱਚ ਉਹਨਾਂ ਨੇ ਬਾਣੀਆਂ ਪੜ੍ਹੀ ਆ, ਆਪਣੀ ਬਾਣੀ ਨਹੀਂ ਵਿਸਰੀ ਹੈ ਨਾ, ਅਤੇ ਗੁਰੂ ਨਾਲੋਂ ਨਹੀਂ ਟੁੱਟੇ। ਇਸ ਕਰਕੇ ਉਹਨਾਂ ਨੇ ਕਦੀ ਕਿੰਤੂ ਪਰੰਤੂ ਵੀ ਨਹੀਂ ਕੀਤਾ। ਗੁਰੂ ਨੇ ਜਿੱਥੇ ਹੁਕਮ ਲਾ ਤਾ, ਬਾਬਾ ਬੰਦਾ ਬਹਾਦਰ ਜੀ ਨੂੰ ਜੇ ਥਾਪੜਾ ਦੇ ਕੇ ਤੋਰਤਾ ਤੇ ਬਸ ਤੋਰਤਾ। ਉਹਨਾਂ ਨੇ ਕਿੰਤੂ ਪਰੰਤੂ ਕੋਈ ਸਵਾਲ ਨਹੀਂ ਪੁੱਛਿਆ ਵੀ ਪੰਜ ਸਿੰਘਾਂ ਦੇ ਨਾਲ ਮੈਂ ਜਾ ਕੇ ਤੇ ਏਡੀ ਵੱਡੀ ਸਲਤਨਤ ਨਾਲ ਪੰਗਾ ਲੈਣਾ ਵਾ, ਕੋਈ ਕੋਈ ਖਾਲਾ ਜੀ ਦਾ ਵਾੜਾ ਨਹੀਂ ਆ। ਪੰਜ ਤੀਰ ਤੇ ਪੰਜ ਸਿੰਘ ਦੇ ਕੇ ਤੋਰਨਾ, ਥੋੜ੍ਹੇ ਜਿਹੇ ਹਥਿਆਰ ਦੇ ਕੇ ਤੋਰਨਾ। ਵਿਸ਼ਵਾਸ ਸੀਗਾ, ਬਾਣੀ ਪੜ੍ਹਦੇ ਸੀਗੇ ਅਤੇ ਸ਼ਹੀਦਾਂ ਦਾ ਪਹਿਰਾ ਸੀਗਾ। ਅਤੇ ਫਿਰ ਅਸੀਂ ਕਿਉਂ ਝੁਠਲਾਉਂਦੇ ਹਾਂ ਉਹ ਬਾਣੀਆਂ ਨੂੰ? ਕੀ ਚੁਪਹਿਰਾ ਸਾਹਿਬ ਦੇ ਵਿੱਚ ਕੀ ਪੜ੍ਹਿਆ ਜਾਂਦਾ ਦੱਸੋ ਤੁਸੀਂ ਆਪ ਦੱਸੋ। ਜਿਹੜੇ ਕਿੰਤੂ ਪਰੰਤੂ ਕਰਦੇ ਹੋ ਉਹ ਆਪ ਦੱਸਣ ਵੀ ਕੀ ਉੱਥੇ ਕੋਈ ਪਖੰਡਵਾਦ ਨੂੰ ਜਿਹੜਾ ਵਾ ਬੜਾਵਾ ਦਿੱਤਾ ਜਾਣ ਡਿਆ ਵਾ, ਜਾਂ ਕੋਈ ਉੱਥੇ ਬਾਬਾ ਬੈਠਾ ਹੁੰਦਾ ਵਾ, ਉਹਦੇ ਜਾ ਕੇ ਅਤੇ ਪਹਿਲਾਂ ਚਰਨਾਂ ਨੂੰ ਘੁੱਟਿਆ ਜਾਂਦਾ ਵਾ, ਪੈਰਾਂ ਨੂੰ ਘੁੱਟਿਆ ਜਾਂਦਾ ਵਾ, ਜਾਂ ਫਿਰ ਕਿਸੇ ਨੂੰ ਰੇਹੜੇ 'ਤੇ ਲੱਦ ਕੇ ਮਗਰ ਜਨਾਨੀਆਂ ਲ ਧੱਕਾ ਲਾਉਂਦੀਆਂ ਜਾਂਦੀਆਂ ਨੇ ਅਤੇ ਉਹ ਐਂ ਹੱਥ ਜਿਹੇ ਖੜ੍ਹੇ ਕਰਕੇ ਅਤੇ ਆਸ਼ੀਰਵਾਦ ਦੇਈ ਜਾਣ ਡਿਆ ਵਾ ਅਤੇ ਜਨਾਨੀਆਂ ਉਹਦੀਆਂ ਲੱਤਾਂ ਨੂੰ ਕੁੱਟੀਆਂ ਜਾਣ ਡੀਆਂ ਵਾ, ਹੈਂ, ਜਾਂ ਫਿਰ ਕੰਨ ਦੇ ਵਿੱਚ ਉੱਥੇ ਜਾ ਕੇ ਅਤੇ ਫੂਕਾਂ ਮਾਰੀਆਂ ਜਾਂਦੀਆਂ ਨੇ। ਦੱਸਿਓ ਮੈਨੂੰ ਕੀ ਉੱਥੇ ਹੁੰਦਾ, ਕੀ ਪਖੰਡਵਾਦ, ਕੀ ਵਿਰੋਧ ਕਰਨ ਡੇ ਹੋ ਤੁਸੀਂ? ਕੀ ਤੁਹਾਡੀ ਅਵਸਥਾ ਇੰਨੀ ਉੱਚੀ ਹੋ ਗਈ ਆ ਵੀ ਤੁਸੀਂ ਬਾਣੀ ਨੂੰ ਵੀ, ਬਾਣੀ 'ਤੇ ਕਿੰਤੂ ਪਰੰਤੂ ਕਰਨਾ ਸ਼ੁਰੂ ਕਰ ਦਿੱਤਾ, ਗੁਰੂ ਘਰਾਂ ਵਿੱਚ ਜਾਂਦੀ ਸੰਗਤ 'ਤੇ ਤੁਸੀਂ ਕਿੰਤੂ ਪਰੰਤੂ ਕਰਨਾ ਸ਼ੁਰੂ ਕਰ ਦਿੱਤਾ। ਉਹ ਤੁਹਾਨੂੰ ਪਤਾ ਹੀ ਨਹੀਂ ਹੈਗਾ ਸੰਗਤ ਕਿੰਨੀ ਜ਼ਿਆਦਾ। ਆਓ ਕਿਤੇ ਦਿਨ ਐਤਵਾਰ ਨੂੰ ਆਓ ਉੱਥੇ ਸ਼ਹੀਦਾਂ ਦੇ ਗੁਰੂ ਘਰ, ਜਿੱਥੇ ਕਿੰਨੀ ਸੰਗਤ ਜੁੜਦੀ ਆ ਅਤੇ ਉੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ। ਬਾਣੀ ਪੜ੍ਹਦੇ ਨੇ ਸਾਰੇ, ਬਾਣੀ ਦੀ ਆਵਾਜ਼ ਕੰਨਾਂ 'ਚ ਪੈਂਦੀ ਆ।
ਹੈਂ, ਇਹ ਤੇ ਇੱਕ ਪੰਕਤੀ ਇੱਕ ਪੰਕਤੀ ਕੰਨਾਂ 'ਚ ਪਤਾ ਨਹੀਂ ਕਿਹੋ ਜਿਹੀ ਪੈ ਜਾਣੀ ਹੈ ਜਿਹਨੇ ਸਾਡੀ ਜ਼ਿੰਦਗੀ ਬਦਲ ਦੇਣੀ ਆ। ਇੱਕ ਕਿਣਕਾ ਇੱਕ ਕਿਣਕਾ ਸਾਡੀ ਜ਼ਿੰਦਗੀ ਬਦਲ ਦਿੰਦਾ। ਕਿਣਕਾ ਮਾਤਰ ਇੱਕ ਸ਼ਬਦ ਪਤਾ ਨਹੀਂ ਕਿਹੜਾ ਸਾਡੀ ਸਾਡੇ ਕੰਨਾਂ ਦੇ ਵਿੱਚ ਪੈ ਜਾਣਾ ਵਾ ਅਤੇ ਸਾਡੀ ਜ਼ਿੰਦਗੀ ਉਹਨਾਂ ਨੇ ਬਦਲ ਦੇਣੀ, ਉਹ ਸ਼ਬਦ ਨੇ ਜ਼ਿੰਦਗੀ ਬਦਲ ਦੇਣੀ ਹੈ। ਅਤੇ ਉੱਥੇ ਤੇ ਲੱਖਾਂ ਲੋਕੀ ਜਿਹੜੇ ਉਹ ਬਾਣੀ ਪੜ੍ਹਨ ਦੇ ਹੁੰਦੇ ਨੇ, ਅਤੇ ਫਿਰ ਫਿਰ ਵਿਰੋਧ ਕਿਸ ਗੱਲ ਦਾ? ਵਿਰੋਧ ਇਸ ਗੱਲ ਦਾ ਨਹੀਂ ਆ ਵੀ ਸੰਗਤ ਉੱਥੇ ਬਾਣੀ ਪੜ੍ਹਨ ਜਾਣ ਡਈ ਆ। ਵਿਰੋਧ ਇਸ ਗੱਲ ਦਾ ਵਾ ਵੀ ਡੇਰੇ ਜਿਹੜੇ ਆ ਉਹ ਪਖੰਡਵਾਦ ਜਿਹੜਾ ਵਾ ਬੰਦ ਹੋਣ ਡਿਆ। ਗੱਲ ਹੋਰ ਕੋਈ ਨਹੀਂ ਆ। ਜਿਨ੍ਹਾਂ ਨੇ ਸੰਗਤ ਦਾ ਪੈਸਾ ਇਕੱਠਾ ਕਰਕੇ ਜਿਹੜੇ ਢਿੱਡ ਵਧਾਏ ਨੇ, ਆਪ ਪਤਾ ਨਹੀਂ ਉਹਨਾਂ ਨੂੰ ਅਰਦਾਸ ਕਰਨੀ ਆਉਂਦੀ ਹੈ ਕਿ ਨਹੀਂ, ਬਾਣੀ ਪੜ੍ਹਨੀ ਆਉਂਦੀ ਕਿ ਨਹੀਂ। ਵਿਰੋਧ ਇਸ ਗੱਲ ਦਾ ਵੀ ਹੁਣ ਉੱਥੇ ਜਾ ਕੇ ਜਿਹੜਾ ਉਹ ਸੀਸ ਨਹੀਂ ਝੁਕਦਾ। ਹੁਣ ਸੰਗਤ ਜਿਹੜੀ ਜਾਗਰੂਕ ਹੋ ਗਈ ਆ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਹੀ ਨਮਸ ਨਤਮਸਤਕ ਹੁੰਦੀ ਆ, ਆਪਣਾ ਸੀਸ ਜਿਹੜੀ ਉਹ ਝੁਕਾਉਂਦੀ ਆ। ਵਿਰੋਧ ਸਿਰਫ ਇਸੇ ਗੱਲ ਦਾ ਹੀ ਰਹਿ ਗਿਆ। ਜਿਹੜੀ ਸੰਗਤ ਜਾਗਰੂਕ ਹੋ ਗਈ ਆ ਨਾ, ਉਹ ਇਹਨਾਂ ਨੂੰ ਹੁਣ ਚੁੱਭਣੀ ਸ਼ੁਰੂ ਹੋ ਗਈ ਆ ਵੀ ਇਹ ਤੇ ਸਾਡੇ ਕੋਲ ਆਉਂਦੇ ਸੀਗੇ, ਨਾਲ ਮਾਇਆ ਭੇਟਾ ਕਰਕੇ ਜਾਂਦੇ ਸੀ, ਨਾਲੇ ਤਰ੍ਹਾਂ ਤਰ੍ਹਾਂ ਦੀਆਂ ਸਾਨੂੰ ਪੁਸ਼ਾਕਾਂ ਦੇ ਕੇ ਜਾਂਦੇ ਸੀ, ਗੱਡੀਆਂ ਦੇ ਚੜ੍ਹਾਵੇ ਚੜ੍ਹਦੇ ਸੀ। ਹੋਰ ਇਹ ਇਹ ਕਿਹੜੀ ਮਿਹਨਤ ਕਰਦੇ ਨੇ ਦੱਸੋ ਮੈਨੂੰ? ਜਿਹੜੇ ਬਾਬੇ ਨੇ ਏਡੀਆਂ ਏਡੀਆਂ ਤਗੜੀਆਂ ਮਹਿੰਗੀਆਂ ਗੱਡੀਆਂ ਲਈ ਫਿਰਦੇ ਨੇ, ਕਿੰਨੀ ਕਿੰਨਾ ਕੁ ਹਲ ਵਾਹੁੰਦੇ ਆ ਇਹ। ਇਸ ਕਰਕੇ ਜਿਹੜਾ ਚੁਪਹਿਰਾ ਸਾਹਿਬ ਦਾ ਵਿਰੋਧ ਕਰਨਾ ਸਾਡਾ ਬਿਲਕੁਲ ਨਹੀਂ ਬਣਦਾ। ਉੱਥੇ ਬਹੁਤ ਹੀ
ਮੈਂ ਬੰਦੇ ਨੂੰ ਬਾਬਾ ਜੀ ਵਾਹਿਗੁਰੂ ਖਾਲਸਾ ਵਾਹਿਗੁਰੂ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਉਸ ਮੈਂ ਤਾਂ ਉਧਰ ਚਲ ਗਿਆ।
ਬਹੁਤ ਉੱਥੇ ਰੱਬ ਰੰਗੀਆਂ ਰੂਹਾਂ ਜਿਹੜੀਆਂ ਪਹੁੰਚਦੀਆਂ ਨੇ ਐਤਵਾਰ ਨੂੰ।
ਬਿਲਕੁਲ।
ਕਿਤੇ ਜਾ ਕੇ ਵੇਖੋ, ਉੱਥੇ ਸ- ਦਰਸ਼ਨ ਕਰੋ ਤੁਸੀਂ ਜਾ ਕੇ, ਤੁਹਾਡਾ ਮਨ ਇੰਨਾ ਜ਼ਿਆਦਾ ਜਿਹੜਾ ਵਾ ਉਹ ਖੁਸ਼ ਹੋ ਜਾਏਗਾ ਕਿ ਨਿੱਕੇ ਨਿੱਕੇ ਬੱਚੇ, ਬਜ਼ੁਰਗ, ਸਾਡੀਆਂ ਭੈਣਾਂ, ਮਾਤਾਵਾਂ, ਸਾਡੇ ਸਾਰਾ ਪਰਿਵਾਰ ਕਈ ਕਈ ਉੱਥੇ ਜਾਣਾ ਸ਼ੁਰੂ ਹੋ ਗਏ ਨੇ।
ਬਿਲਕੁਲ। ਹੋਰ
ਹੁਣ ਤੇ ਇੱਥੋਂ ਤੱਕ ਜਿਹੜਾ ਹੋ ਗਿਆ ਵੀ ਲੋਕਾਂ ਨੇ ਜਿਹੜੀ ਸੰਗਤ ਆ ਰੱਬ ਦੇ ਰੰਗ ਵਿੱਚ ਰੰਗੀ ਆ, ਉਹਨਾਂ ਨੇ ਆਪਣੇ ਘਰਾਂ ਦੇ ਵਿੱਚ ਜਿਹੜੇ ਚੁਪਹਿਰਾ ਸਾਹਿਬ ਦੇ ਜਿਹੜਾ ਨਾ ਆਪਣਾ ਉਹ ਪਾਠ ਕਰਨੇ ਸ਼ੁਰੂ ਕਰ ਦਿੱਤੇ ਨੇ।
ਫੋਨ ਕਰਨ ਨਹੀਂ ਕੌਣ ਤੁਸੀਂ? ਉਹ ਮੈਂ ਇਹ ਜੋ ਉਦੋਂ ਆਉਣ ਦੇ ਤੇ ਮੈਂ ਕਿਹਾ ਲੇਟ ਹੋ ਗਿਆ, ਬੱਸਾਂ ਬੜੀਆਂ ਲੇਟ ਹੋਈਆਂ।
ਦੱਸੋ ਇਹ ਇਹ ਮਾੜੀ ਗੱਲ ਆ? ਜੇ ਜਪਜੀ ਸਾਹਿਬ ਦੇ, ਚੌਪਈ ਸਾਹਿਬ ਦੇ, ਆਪਾਂ ਜੇ ਸੁਖਮਨੀ ਸਾਹਿਬ ਦੇ ਪਾਠ ਕਰਨੇ ਆ, ਸਾਡਾ ਪਰਿਵਾਰ ਸਾਡੇ ਨਾਲ ਬੈਠਾ ਹੋਵੇ, ਤੇ ਇਹਦੇ ਵਿੱਚ ਮਾੜੀ ਗੱਲ ਕਿਹੜੀ ਹੋ ਗਈ?
ਬੱਸੇ ਹਾਂ, ਘੁੰਮਣ ਗਿਆ ਸੀਗਾ ਤੇ ਘੁੰਮਣ ਗਿਆ, ਉਹ ਮੋਟਰਸਾਈਕਲ ਤੇ ਆ ਗਿਆ।
ਤੇ ਇਹਦਾ ਵਿਰੋਧ ਕਰਨਾ ਸਾਡਾ ਕਿੱਥੇ ਬਣਦਾ ਵਾ? ਕਿਉਂ ਅਸੀਂ ਇੰਨੇ ਅਸੀਂ ਇੰਨੀ